Cute girls are real. Spiritual ਗੁਰੂ ਹੋਣਾ ਤੇ ਫਿਰ ਅਜਿਹੀਆਂ ਗੱਲਾਂ ਕਰਨੀਆਂ, ਉਸ ਦਾ ਨਾਂ ਆਉਣਾ ਇਸ ਫਾਈਲ ਦੇ ਵਿੱਚ ਸਭ ਤੋਂ ਜ਼ਿਆਦਾ ਮੰਦਭਾਗਾ। ਮੇਰੀ ਮੁਰਾਦ ਹੈ ਦੀਪਕ ਚੋਪੜਾ ਤੋਂ। ਜਿਹੜੀ ਉਸ ਦੀ ਇਹ ਕਿਤਾਬ ਆ, ਇਸ ਨੂੰ ਅੱਗ ਦੇ ਹਵਾਲੇ ਕਰਨ ਜਾ ਰਿਹਾ ਹਾਂ। ਦੋਸਤੋ, ਸਤਿ ਸ੍ਰੀ ਅਕਾਲ। ਇਸ ਵੇਲੇ ਕੁੱਲ ਸੰਸਾਰ ਦੇ ਵਿੱਚ ਜਿਸ ਖਬਰ ਨੇ ਸਭ ਦਾ ਧਿਆਨ ਖਿੱਚਿਆ ਹੈ ਜਾਂ ਜਿਹੜੀ ਖਬਰ ਬਹੁਤ ਹੀ ਸਨਸਨੀਖੇਜ ਹੋ ਨਿਬੜੀ ਹੈ, ਉਹ ਹੈ ਐਪਸਟੀਨ ਫਾਈਲ। ਕਹਿੰਦੇ ਕਹਾਉਂਦੇ ਬੰਦਿਆਂ ਦੇ, ਕਹਿੰਦੇ ਕਹਾਉਂਦੇ ਰਾਜਨੀਤਿਕਾਂ ਦੇ, ਕਹਿੰਦੇ ਕਹਾਉਂਦੇ ਜਿਹੜੇ ਆਪਣੇ ਆਪ ਨੂੰ ਸਪਿਰਚੁਅਲ ਲੀਡਰ ਸਨ, ਉਹਨਾਂ ਦਾ ਨਾਂ ਇਸ ਵਿੱਚ ਵੀ ਆਇਆ ਹੈ। ਔਰ ਸਭ ਤੋਂ ਜਿਹੜੀ ਜ਼ਿਆਦਾ ਹੈਰਾਨੀ ਹੋਈ, ਜਿਹੜੀ ਸਭ ਤੋਂ ਜ਼ਿਆਦਾ ਦੁਖਦਾਈ ਗੱਲ ਹੋਈ, ਉਹ ਇਹ ਹੋਈ ਕਿ ਆਪਣੇ ਆਪ ਨੂੰ ਸਪਿਰਚੁਅਲ ਗੁਰੂ ਕਹਿਣ ਵਾਲਾ ਔਰ ਲੋਕਾਂ ਨੂੰ ਸਪਿਰਚੁਅਲਿਟੀ ਦੇ ਉੱਤੇ ਲੈਕਚਰ ਦੇਣ ਵਾਲਾ, ਕਿਤਾਬਾਂ ਲਿਖਣ ਵਾਲਾ, ਉਹ ਵੀ ਇਸ ਕੁਕਰਮ ਦੇ ਵਿੱਚ ਹਿੱਸੇਦਾਰ, ਉਸ ਦਾ ਨਾਮ ਹੀ ਜਿਹੜਾ ਹੈ ਉਜਾਗਰ ਹੋਇਆ ਹੈ, ਅੱਗੇ ਆਇਆ ਹੈ। ਮੇਰੀ ਮੁਰਾਦ ਹੈ ਦੀਪਕ ਚੋਪੜਾ ਤੋਂ, ਜੋ ਇੰਡੀਅਨ ਹੈ, ਡਾਕਟਰ ਹੈ। ਯੂਨਾਈਟਿਡ ਸਟੇਟਸ ਦੇ ਵਿੱਚ ਉਸਨੇ ਆਪਣਾ ਬੜਾ ਵੱਡਾ ਇੱਕ ਅੰਪਾਇਰ ਬਿਜ਼ਨਸ ਖੜਾ ਕੀਤਾ ਔਰ ਨਾਲ ਦੀ ਨਾਲ ਹੀ ਉਹ ਉੱਥੇ ਲੋਕਾਂ ਨੂੰ ਯੋਗਾ ਬਾਰੇ ਦੱਸਣ ਲੱਗਾ, ਮੈਡੀਟੇਸ਼ਨ ਬਾਰੇ ਦੱਸਣ ਲੱਗਾ, ਲੋਕਾਂ ਨੂੰ ਪੋਜ਼ਿਟਿਵ ਥਿੰਕਿੰਗ ਕਿਵੇਂ ਬਣਾ ਕੇ ਰੱਖਣੀ ਉਹਦੇ ਬਾਰੇ ਦੱਸਣ ਲੱਗਾ। ਉਸ ਦਾ ਐਪਸਟੀਨ ਫਾਈਲ ਦੇ ਵਿੱਚ ਨਾਂ ਆਉਣਾ ਬਹੁਤ ਹੀ ਨਿਰਾਸ਼ਾਜਨਕ। ਮੈਂ ਉਸ ਦੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਸਨ ਤੇ ਬੜਾ ਚੰਗਾ ਲੱਗਦਾ ਸੀ ਉਸ ਦੀਆਂ ਕਿਤਾਬਾਂ ਪੜ੍ਹਨਾ। ਅੱਜ ਮੇਰੇ ਕੋਲ ਉਸ ਦੀ ਇੱਕ ਕਿਤਾਬ ਹੈ, The Power Freedom and Grace, ਜੇ ਤੁਸੀਂ ਇਹ ਦੇਖ ਸਕਦੇ ਹੋ ਇਸ ਕੈਮਰੇ ਦੇ ਥਰੂ, ਔਰ ਪਿੱਛੇ ਉਸ ਦੀ ਇੱਕ ਫੋਟੋ ਵੀ ਹੈ। ਮੈਂ ਆਪਣੀ ਨਿਰਾਸ਼ਾ ਦੇ ਵਿੱਚੋਂ ਹੀ ਅੱਜ ਤੁਹਾਡੇ ਸਾਹਮਣੇ ਜਿਹੜੀ ਉਸ ਦੀ ਇਹ ਕਿਤਾਬ ਆ, ਇਸ ਨੂੰ ਅੱਗ ਦੇ ਹਵਾਲੇ ਕਰਨ ਜਾ ਰਿਹਾ ਹਾਂ। ਜੇ ਦੀਪਕ ਚੋਪੜਾ ਮੇਰੀ ਇਹ ਵੀਡੀਓ ਵੇਖੇ ਤਾਂ ਉਹ ਸਮਝ ਲਵੇ ਕਿ ਅਸੀਂ ਤੈਨੂੰ ਜਿਉਂਦੇ ਦਾ ਹੀ ਅਸੀਂ ਅੱਜ ਸੰਸਕਾਰ ਕਰ ਦਿੱਤਾ ਹੈ। ਦੀਪਕ ਚੋਪੜਾ, ਤੇਰੀ ਕੋਈ ਵੀ ਕਿਤਾਬ ਇਸ ਵੇਲੇ ਕਿਸੇ ਵੀ ਲਾਇਬ੍ਰੇਰੀ ਦਾ, ਕਿਸੇ ਵੀ ਸ਼ੈਲਫ ਦਾ ਜਿਹੜਾ ਵਾ ਉਹ ਸ਼ਿੰਗਾਰ ਹੋਣ ਦੇ ਕਾਬਿਲ ਨਹੀਂ। ਸੋ ਅੱਜ ਮੈਂ ਕੈਮਰੇ ਦੇ ਸਾਹਮਣੇ ਜਿਹੜਾ ਦੀਪਕ ਚੋਪੜਾ ਦੀ ਇਹ ਕਿਤਾਬ ਹੈ, ਉਸ ਨੂੰ ਅੱਗ ਦੇ ਜਿਹੜਾ ਵਾ ਹਵਾਲੇ ਕਰਨ ਜਾ ਰਿਹਾ ਹਾਂ। ਔਰ ਬੜੇ ਮੈਂ ਮਨ ਭਰੇ ਮਨ ਨਾਲ, ਹਾਲਾਂਕਿ ਮੈਂ ਇਹ ਕਿਤਾਬ ਸਾੜਨ ਦੇ ਖਿਲਾਫ ਹਾਂ, ਪਰ ਜੋ ਸ਼ਬਦ ਇਸਨੇ ਯੂਜ਼ ਕੀਤਾ ਕਿ "God is constructive but cute girls are real", that is very disgusting, Deepak Chopra. ਸੋ ਆ ਤੇਰੀ ਫੋਟੋ ਵੀ ਆ, ਤੂੰ ਦੇਖ ਸਕਦਾ ਕਿ ਅਸੀਂ ਤੇਰੀ ਫੋਟੋ ਵੀ ਸਾੜ ਦਿੱਤੀ ਔਰ ਤੇਰੀ ਜਿਹੜੀ ਇਹ ਕਿਤਾਬ ਆ, ਉਸ ਨੂੰ ਵੀ ਜਿਹੜੀ ਆ ਇਹ ਅੱਗ ਜੋ ਹੈ ਉਹ ਅਸੀਂ ਲਗਾ ਦਿੱਤੀ। ਸਪਿਰਚੁਅਲ ਗੁਰੂ ਹੋਣਾ ਤੇ ਫਿਰ ਅਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਕਿ ਇਨਸਾਨੀਅਤ ਦੇ ਖਿਲਾਫ, ਜਿਹੜੀਆਂ ਕਿ ਧਰਮ ਦੇ ਖਿਲਾਫ ਔਰ ਜਿਹੜੀਆਂ ਕਦਾਚਿਤ ਵੀ ਕਿਸੇ ਵੀ ਸਮਾਜ ਨੂੰ, ਭਾਵੇਂ ਉਹ ਅਫਰੀਕਨ ਸਮਾਜ ਆ ਜਾਂ ਉਹ ਇੰਡੀਅਨ ਸਮਾਜ ਆ, ਕਿਸੇ ਵੀ ਸਮਾਜ ਨੂੰ ਉਹ ਬਰਦਾਸ਼ਤ ਨਹੀਂ, ਕਿਸੇ ਵੀ ਸਮਾਜ ਨੂੰ ਉਹ ਪ੍ਰਵਾਨ ਨਹੀਂ।